ਮੈਂ ਗੱਲਬਾਤ ਕਰਦਾ ਸੀਗਾ ਕਿ ਕਾਰਨ ਕੋਈ ਵੀ ਹੋਵੇ, ਮਸਲਾ ਕੋਈ ਵੀ ਹੋਵੇ, ਮਸਲਾ ਕੁੱਲ ਮਿਲਾ ਕੇ ਲੋਕਾਂ ਨੂੰ ਪੈ ਜਾਂਦਾ ਹੈ।
ਜੀ।
ਤੇ ਇੱਥੇ ਵੀ ਮਸਲਾ ਤਹਿਸੀਲਦਾਰ ਸਾਹਿਬ ਵਾਲਾ, ਉਹ ਕੋਈ ਰਿਸ਼ਵਤ ਰੁਸ਼ਵਤ ਵਾਲਾ ਚੱਕਰ ਜਿਹੜਾ ਹੈਗਾ ਉਹ ਸਾਰਿਆਂ ਨੂੰ ਪਤਾ ਹੀ ਹੈ, ਪਰ ਉਹ ਘੁੰਮ ਘੁਮਾ ਕੇ ਪੈ ਗਈ ਵਿਚਾਰੇ ਲੋਕਾਂ ਤੇ, ਤੰਗ ਲੋਕ ਹੋਈ ਜਾਂਦੇ ਆ।
ਤੇ ਉਹ ਆਂਦੇ ਤੇ ਹੁੰਦੇ ਆ ਕਿ ਬੋਹੜ ਜਿੱਡਾ ਮਰਜ਼ੀ ਫੈਲਿਆ ਹੋਵੇ, ਭਾਰ ਉਹਦਾ ਤਣਿਆਂ ਤੇ ਹੀ ਪੈਂਦਾ ਹੈ।
ਬਿਲਕੁਲ।
ਤੇ ਰੌਲੇ ਜਿੰਨੇ ਮਰਜ਼ੀ ਗੁੰਝਲਦਾਰ ਹੋ ਜਾਣ, ਜਿੰਨੇ ਮਰਜ਼ੀ ਵੱਡੇ ਹੋ ਜਾਣ, ਉਹਦਾ ਨੁਕਸਾਨ ਕਿਤੇ ਨਾ ਕਿਤੇ ਜਨਤਾ ਨੂੰ ਝੱਲਣਾ ਹੀ ਪੈਂਦਾ।
ਜੀ।
ਵੇਖੋ, ਇਹ ਅੱਗੇ ਵੀ ਹੋਇਆ ਪਟਵਾਰੀਆਂ ਵੇਰੀ ਜਾਂ ਕੁਝ ਹੋਰ ਇੱਕਾ ਦੁੱਕਾ ਮੌਕਿਆਂ ਤੇ ਸਰਕਾਰ ਤੇ ਰੈਵਨਿਊ ਡਿਪਾਰਟਮੈਂਟ ਵਾਲੇ ਆਹਮੋ ਸਾਹਮਣੇ ਆ ਜਾਂਦੇ ਆ।
ਹੂੰ।
ਕਈ ਵਾਰ ਇਹ ਹੋਇਆ ਕਿ ਜਾਂਚ ਪੜਤਾਲ ਹੈ ਜੀ, ਫਲਾਂ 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 ਫਲਾਂ, ਬਾਅਦ ਦੇ ਵਿੱਚ ਨਿਕਲਦਾ ਕੁਛ ਨਹੀਂ ਹੈ।
ਹੂੰ।
ਪਰ ਜਿਹੜੀ ਸਟ੍ਰਾਈਕ ਦੇ ਨਾਲ ਕਹਿ ਲਓ ਕਿ ਸਾਡੀ ਜਨਤਾ ਤ੍ਰਸਤ ਹੋ ਜਾਂਦੀ ਹੈ, ਜੋ ਸਾਡਾ ਮਾਲੀਆ ਨੁਕਸਾਨਿਆ ਜਾਂਦਾ ਹੈ ਸਾਹਿਬ, ਬਈ ਉਹਦੀ ਭਰਪਾਈ ਕੋਈ ਧਿਰ ਓਟਦੀ ਨਹੀਂ ਹੈ ਕਿ ਕੌਣ ਕਰੇਗਾ।
ਜੀ। ਗੱਲ ਵੀ ਨਹੀਂ ਕਰਦਾ ਕੋਈ ਜੀ।
ਮਤਲਬ ਉਹ ਆਪਦੀ ਜਗ੍ਹਾ ਤੇ ਆਪਣੇ ਆਪ ਨੂੰ ਸਹੀ ਦੱਸਦੇ ਆ ਰੈਵਨਿਊ ਵਾਲੇ, ਸਰਕਾਰ ਆਪਦੀ ਜਗ੍ਹਾ ਤੇ।
ਹੂੰ।
ਤੇ ਦੱਸੋ ਫਿਰ ਸਾਡਾ ਹੀ ਕਸੂਰ ਹੈ ਨਾ।
ਬਿਲਕੁਲ।
ਮਤਲਬ ਜਿਵੇਂ ਕਹਿ ਲਓ ਕਿ ਨਾਨੀ ਖਸਮ ਕਰੇ ਤੇ ਦੋਹਤਾ ਚੱਟੀ ਭਰੇ, ਹਾਲਾਤ ਤੇ ਇਦਾਂ ਦੇ ਬਣੇ ਪਏ ਨੇ ਨਾ ਫਿਰ।
ਹੂੰ। ਬਿਲਕੁਲ।
ਤਾਂ ਗੱਲ ਇਹ ਆ ਕਿ ਇਹ ਇਹਨਾਂ ਦੇ ਤਹਿਸੀਲਦਾਰਾਂ ਦੀ ਜਿਹੜੀ ਜਥੇਬੰਦੀ ਆ, ਉਹਦਾ ਪ੍ਰਧਾਨ ਹੀ ਚੱਕ ਲਿਆ ਇਹਨਾਂ ਨੇ ਆਪੇ ਸ਼ਾਇਦ, ਇਲਜ਼ਾਮ ਲੱਗਾ ਕਿ ਰਿਸ਼ਵਤ ਲੈਂਦਾ ਸੀ।
ਜੀ। ਹੂੰ।
ਹੁਣ ਉਧਰੋਂ ਕਿਸਾਨ ਲਾਂਗੜ ਕੱਸੀ ਫਿਰਦੇ, ਕਹਿੰਦੇ ਜੇ ਤੁਸੀਂ ਛੱਡਿਆ ਤੇ ਅਸੀਂ ਘਿਰਾਓ ਕਰਾਂਗੇ ਤੁਹਾਡਾ।
ਹੂੰ ਹੂੰ ਸਰਕਾਰ ਫਸ ਜਾਂਦੀ ਹੈ।
ਸਰਕਾਰ ਕਸੂਤੀ ਫਸ ਜਾਂਦੀ ਆ, ਵਿੱਚ ਵਿਚਾਲੇ ਫਸ ਜਾਂਦੀ ਆ।
ਹੂੰ। ਜੀ।
ਉਧਰ ਦੂਜੇ ਪਾਸੇ ਜੇ ਤੁਸੀਂ ਵੇਖੋਗੇ ਤਾਂ ਇਹ ਹੁਣ ਛੁੱਟੀ ਤੇ ਚਲੇ ਗਏ, ਕਹਿੰਦੇ ਅਸੀਂ ਕੰਮ ਨਹੀਂ ਕਰਨਾ।
ਹੂੰ।
ਵਾਕਿਆ ਜਿੱਦਾਂ ਤੁਸੀਂ ਕਿਹਾ ਕਿ ਬਈ ਸਾਰਾ ਕੁਝ ਜਿਹੜਾ ਉਹ ਜਨਤਾ ਦੇ ਸਿਰ ਤੇ ਪੈ ਜਾਂਦਾ, ਭੁਗਤਦੀ ਜਨਤਾ ਹੈ।
ਜੀ ਜੀ।
ਪਰ ਸਰਕਾਰ ਵੀ ਜਿਹੜੀ ਆ ਨਾ, ਉਹ ਅਜੀਬੋ ਗਰੀਬ ਹੈ ਸਾਡੇ ਇੱਥੇ ਨਾ। ਸਰਕਾਰਾਂ ਹੀ ਕਹਿ ਲਓ, ਇਕੱਲੀ ਇੱਕ ਸਰਕਾਰ ਥੋੜ੍ਹਾ ਹੈ, ਹੁੰਦਾ ਕੁਛ ਨਹੀਂ ਹੈ।
ਹੂੰ ਹੂੰ
ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਵਿੱਚ ਦੀ ਗੱਲ ਜਿਹੜੀ ਕਿਸੇ ਸਿਆਣੇ ਬੰਦੇ ਨੇ ਮੈਨੂੰ ਦੱਸੀ।
ਜੀ,
ਉਹਨੇ ਕਿਹਾ ਇਹਨਾਂ ਦਾ ਕੁਛ ਨਹੀਂ ਕਰ ਸਕਦੇ, ਐਵੇਂ ਤੁਸੀਂ ਦਾਅਵੇ ਮਾਰਦੇ ਦੇਖ ਲਓਗੇ, ਕਰ ਲਓਗੇ, ਕਿਉਂਕਿ ਰੈਵਨਿਊ ਵਾਲਿਆਂ ਨੂੰ ਨੇਤਾਵਾਂ ਦੀ ਕੱਲੀ ਕੱਲੀ ਜਾਇਦਾਦ ਦਾ ਪਤਾ ਹੁੰਦਾ ਹੈ, ਕੱਲੀ ਕੱਲੀ ਜਾਇਦਾਦ ਦਾ ਪਤਾ ਹੁੰਦਾ।
ਪਤਾ ਹੁੰਦਾ ਬਿਲਕੁਲ।
ਇਹ ਹੜਤਾਲ ਕਰਨ, ਸਟ੍ਰਾਈਕ ਕਰਨ, ਜੋ ਮਰਜ਼ੀ ਆ, ਪਰ ਵਿੱਚ ਦੀ ਕੰਨਾਂ ਥਾਣੀ ਕੱਢ ਦਿੰਦੇ ਆ ਕਿ ਸਾਨੂੰ ਤੇ ਤੁਹਾਡੀਆਂ ਸਰਸਾਈਆਂ ਦਾ ਵੀ ਪਤਾ ਹੈ ਤੇ ਦਾਦੇ ਵੰਡ ਦਾ ਵੀ ਪਤਾ ਕਿੰਨੀ ਸੀ।
ਹੂੰ। ਹੂੰ ਜੀ ਬਿਲਕੁਲ।
ਤੇ ਇਸ ਕਰਕੇ ਇਹ ਘੈਂਸ ਘੈਂਸ ਚੱਲੀ ਜਾਂਦੀ ਆ, ਜਨਤਾ ਤ੍ਰਸਤ ਹੋ ਜਾਂਦੀ ਆ, ਕੌਣ ਸੱਚਾ ਕੌਣ ਝੂਠਾ ਉਹ ਪਿੱਛੇ ਰਹਿ ਜਾਂਦਾ, ਸਭ ਕੁਝ ਹੁੰਦਾ ਕੱਖ ਨਹੀਂ ਹੈ।
ਹੂੰ। ਜੀ।
ਸੋ ਇਹਦੇ ਚ ਕੌਣ ਸੱਚਾ ਕੌਣ ਝੂਠਾ ਮੈਂ ਨਹੀਂ ਕਹਿ ਸਕਦਾ, ਪਰ ਇੱਕ ਗੱਲ ਜੋ ਤੁਸੀਂ ਕਹੀ, ਮੈਂ ਹੰਡਰਡ ਹੰਡਰਡ ਕੀ ਇੱਕ ਸੌ ਇੱਕ ਪਰਸੈਂਟ ਮੁਤਫਿਕ ਹਾਂ, ਉਸ ਗੱਲ ਦੇ ਨਾਲ ਸਹਿਮਤ ਹਾਂ ਕਿ ਨੁਕਸਾਨ ਜਨਤਾ ਦਾ ਹੀ ਹੈ, ਪੰਜਾਬ ਦਾ ਹੀ ਹੈ ਜੀ।
ਬਿਲਕੁਲ। ਜੀ। ਜਨਤਾ ਦਾ ਬਿਲਕੁਲ ਬਿਲਕੁਲ, ਤਰਾਸ ਦਰਾਸ ਹੋ ਜਾਂਦੀ ਹੈ ਜੀ, ਕੰਮ ਲੋਕਾਂ ਦੇ ਰੁਕ ਜਾਂਦੇ ਆ, ਇਹਨਾਂ ਦਾ ਚੱਲਦਾ ਰਹਿੰਦਾ। ਜਸ਼ਨਦੀਪ ਜੀ, ਬਿਲਕੁਲ ਤੁਹਾਡੇ ਵਾਲੀ ਗੱਲ ਠੀਕ ਹੈ।